ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜੇ sarpanch ਚੁਣੇ ਜਾ ਰਹੇ ਨੇ, ਗੱਲ ਕਰਦੇ ਹਾਂ ਆਪਾਂ ਉਹਨਾਂ ਪਿੰਡਾਂ ਦੀ ਜਿੱਥੇ ਸਰਬਸੰਮਤੀ ਦੇ ਨਾਲ ਮਹਿਲਾ sarpanch ਚੁਣੇ ਗਏ ਨੇ। ਹੁਣ ਤੱਕ ਪਿਛਲੇ ਸਰਕਾਰਾਂ ਸਮੇਂ ਵੀ ਤੇ ਹੁਣ ਦੀਆਂ ਸਰਕਾਰਾਂ ਦੇ ਸਮੇਂ ਵੀ ਹੁਣ ਤੱਕ ਜਿੰਨੀਆਂ ਮਹਿਲਾ sarpanch ਸਾਹਮਣੇ ਆ ਰਹੀਆਂ ਨੇ, ਉਹ ਬਜ਼ੁਰਗ ਹੀ ਹਨ। ਜੇਕਰ ਪੜ੍ਹਾਈ ਪੱਖੋਂ ਗੱਲ ਕਰੀਏ, ਜਦੋਂ ਉਹਨਾਂ ਦੇ ਨਾਲ ਕੈਮਰੇ ਸਾਹਮਣੇ ਬੈਠਾਂਗੇ ਤਦ ਹੀ ਪਤਾ ਚੱਲੇਗਾ ਕਿ ਉਹਨਾਂ ਦੀ ਪੜ੍ਹਾਈ ਲਿਖਾਈ ਕੀ ਹੈ। ਪਰ ਉਹਨਾਂ ਬਜ਼ੁਰਗ ਸਰਬਸੰਮਤੀ ਦੇ ਨਾਲ ਬਣੀਆਂ ਹੋਈਆਂ ਸਰਪੰਚਨੀਆਂ ਨੂੰ ਦੇਖ ਕੇ, ਫੋਟੋਆਂ ਦੇਖ ਕੇ, ਤਸਵੀਰਾਂ ਵਿੱਚ ਦੇਖ ਕੇ ਇੱਕ ਗੱਲ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਸਾਹਮਣੇ ਆਉਂਦੀ ਹੈ ਕਿ ਉਹ ਬੀਬੀਆਂ ਜ਼ਿਆਦਾ ਪੜ੍ਹੀਆਂ ਲਿਖੀਆਂ ਨਹੀਂ ਹੈਗੀਆਂ। ਜੇਕਰ ਕੋਈ ਪਰਫਾਰਮਾ ਹਿੰਦੀ ਦੇ ਵਿੱਚ, ਪੰਜਾਬੀ ਦੇ ਵਿੱਚ ਜਾਂ ਇੰਗਲਿਸ਼ ਦੇ ਵਿੱਚ ਹੋਏਗਾ, ਉਹਨਾਂ ਬੀਬੀਆਂ ਨੂੰ ਉਸ ਪਰਫਾਰਮੇ ਦਾ ਮਤਲਬ ਨਹੀਂ ਸਮਝ ਆਣਾ ਹੈਗਾ, ਕਿਉਂਕਿ ਹਰ ਕਾਨੂੰਨੀ ਜਿਹੜੇ ਕਾਗਜ਼ ਪੱਤਰ ਪੰਚਾਇਤਾਂ ਦੇ ਹੁੰਦੇ ਨੇ, ਉਹਨਾਂ ਦੀ ਆਪਣੀ ਭਾਸ਼ਾ ਹੁੰਦੀ ਹੈ। ਮੇਰਾ ਸਵਾਲ ਹੈ ਇਹ ਉਹਨਾਂ ਪਿੰਡਾਂ ਦੇ ਵੀਰਾਂ ਨੂੰ ਜਿਨ੍ਹਾਂ ਨੇ ਆਪਣੇ ਘਰੋਂ ਸਰਬਸੰਮਤੀ ਦੇ ਨਾਲ ਆਪਣੀ ਮਾਤਾ ਜੋ ਕਿ ਬਜ਼ੁਰਗ ਹੈ ਉਹਨੂੰ sarpanch ਬਣਾਇਆ ਤੇ sarpanch ਦੀ ਸੇਵਾ ਨਿਭਾਉਣੀ ਤੇ ਮਾਤਾ ਦੇ ਪੁੱਤ ਨੇ ਆਪ ਹੈ। ਸਵਾਲ ਇਹ ਹੈ ਉਸ ਪੁੱਤ ਨੂੰ ਜਿਸਨੇ ਸਰਬਸੰਮਤੀ ਦੇ ਨਾਲ ਆਪਣੀ ਮਾਤਾ ਨੂੰ sarpanch ਬਣਾ ਕੇ ਮਹਿਲਾ ਪਿੰਡ ਹੋਣ ਦੇ ਕਾਰਨ ਉਸਦੀ ਮਜਬੂਰੀ ਬਣ ਗਈ, ਆਪਣੀ ਮਾਤਾ ਨੂੰ, ਬਜ਼ੁਰਗ ਮਾਤਾ ਨੂੰ, ਦੂਸਰਾ ਆਪਣੀ ਅਨਪੜ੍ਹ ਮਾਤਾ ਨੂੰ sarpanch ਤਾਂ ਬਣਾ ਦਿੱਤਾ। ਮੇਰਾ ਸਵਾਲ ਹੈ ਉਹਨਾਂ ਵੀਰਾਂ ਨੂੰ, ਕੀ ਤੁਹਾਡੇ ਘਰ ਦੇ ਵਿੱਚ ਤੁਹਾਡੀ ਧਰਮ ਪਤਨੀ ਪੜ੍ਹੀ ਲਿਖੀ ਨਹੀਂ ਹੈਗੀ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਪੜ੍ਹੀ ਲਿਖੀ ਭੈਣ ਤੁਹਾਡੀ ਨਹੀਂ ਹੈਗੀ? ਤੁਸੀਂ ਕਿਉਂ ਆਪਣੀਆਂ ਨੌਜਵਾਨ ਭੈਣਾਂ ਦਾ, ਆਪਣੀਆਂ ਪਤਨੀਆਂ ਦਾ, ਆਪਣੀਆਂ ਭਾਬੀਆਂ ਦਾ ਹੱਕ ਖੋਹ ਕੇ ਆਪਣੀ ਮਾਤਾ ਜੋ ਬਜ਼ੁਰਗ ਹੈ ਤੇ ਨਾਲ ਅਨਪੜ੍ਹ ਵੀ ਹੈ ਉਹਨਾਂ ਨੂੰ ਦਿੰਦੇ ਹੋ? ਇੱਕ ਮਹਿਲਾ ਹੋਣ ਦੇ ਨਾਤੇ ਮੈਂ ਪੰਜਾਬ ਦੇ ਵੀਰ ਵੀਰਾਂ ਨੂੰ ਇਹ ਬੇਨਤੀ ਕਰਦੀ ਹਾਂ, ਜਿਹੜੇ ਸਰਬਸੰਮਤੀ ਦੇ ਨਾਲ sarpanch ਆਪਣੀਆਂ ਮਾਤਾ ਜੋ ਬਜ਼ੁਰਗ ਨੇ ਔਰ ਨਾਲ ਅਨਪੜ੍ਹ ਵੀ ਨੇ ਉਹਨਾਂ ਨੂੰ ਬਣਾ ਰਹੇ ਨੇ, ਕਿ ਵੀਰੋ ਆਪਣੀਆਂ ਪਤਨੀਆਂ, ਆਪਣੀਆਂ ਭਾਬੀਆਂ ਤੇ ਆਪਣੀਆਂ ਭੈਣਾਂ ਦਾ ਹੱਕ ਨਾ ਖੋਵੋ, ਪੜ੍ਹੀਆਂ ਲਿਖੀਆਂ ਤੇ ਨੌਜਵਾਨ ਸਰਪੰਚਨੀਆਂ ਪਿੰਡ ਦੇ ਵਿੱਚ ਸਾਹਮਣੇ ਲਿਆਓ। ਇੰਨੀ ਗੱਲ ਕਹਿੰਦੀ ਹੋਈ ਖੀਮਾ ਦੀ ਯਾਚਕਾ ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।